ਤਰਨਤਾਰਨ ਜ਼ਿਮਨੀ ਚੋਣ ਮੌਕੇ ਪੰਜਾਬ ਦੇ ਸਰਕਾਰੀ ਮੁਲਾਜ਼ਮਾਂ ਦਾ ਸਰਕਾਰ ਖਿਲਾਫ ਰੋਹ ਤੇਜ਼ ਹੋ ਗਿਆ ਹੈ। ਰੋਜ਼ਾਨਾ ਹੀ ਆਪਣੀਆਂ ਮੰਗਾਂ ਨੂੰ ਲੈ ਕੇ ਪੰਜਾਬ ਭਰ ਵਿੱਚੋਂ ਵੱਖ-ਵੱਖ ਮੁਲਾਜ਼ਮ ਜਥੇਬੰਦੀਆਂ ਵੱਲੋਂ ਹਲਕੇ ਵਿੱਚ ਪਹੁੰਚ ਕੇ ਸਰਕਾਰ ਖਿਲਾਫ ਰੋਸ ਪ੍ਰਦਰਸ਼ਨ ਕਰਦਿਆਂ ਸ਼ਹਿਰ ਦੀਆਂ ਸੜਕਾਂ ਤੇ ਨਾਅਰੇਬਾਜ਼ੀ ਕਰਦਿਆਂ ਸਰਕਾਰ ਖਿਲਾਫ ਭੰਡੀ ਪ੍ਰਚਾਰ ਕੀਤਾ ਜਾ ਰਿਹਾ ਹੈ, ਜਿਸ ਦੇ ਚਲਦਿਆਂ ਪੰਜਾਬ ਭਰ ਵਿੱਚੋਂ ਸਪੈਸ਼ਲ ਕਾਡਰ ਫਰੰਟ ਦੀ ਅਗਵਾਈ ਹੇਠ ਅਧਿਆਪਕਾਂ ਵੱਲੋਂ ਪਹੁੰਚ ਕੇ ਆਪਣੀਆਂ ਮੰਗਾਂ ਨੂੰ ਲੈ ਕੇ ਸ਼ਹਿਰ ਦੀਆਂ ਸੜਕਾਂ ਤੇ ਨਾਅਰੇਬਾਜ਼ੀ ਕਰਦਿਆਂ ਰੋਸ ਮਾਰਚ ਕਰਦਿਆਂ ਧਰਨਾ ਦਿੱਤਾ ਗਿਆ। ਅਧਿਆਪਕ ਆਗੂਆਂ ਨੇ ਆਪਣੀਆਂ ਮੰਗਾਂ ਬਾਰੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਆਮ ਆਦਮੀ ਪਾਰਟੀ ਵੱਲੋਂ ਚੋਣਾਂ ਸਮੇਂ ਉਹਨਾਂ ਨਾਲ ਵਾਅਦਾ ਕੀਤਾ ਗਿਆ ਸੀ ਕਿ ਅਧਿਆਪਕਾਂ ਨੂੰ ਸਰਕਾਰ ਬਣਦਿਆਂ ਹੀ ਪੱਕਾ ਕਰ ਦਿੱਤਾ ਜਾਵੇਗਾ, ਪਰ ਸਰਕਾਰ ਬਣਨ ਤੋਂ ਬਾਅਦ ਸਰਕਾਰ ਨੇ ਉਹਨਾਂ ਨੂੰ ਪੱਕਿਆਂ ਕਰਨ ਦੀ ਜਗ੍ਹਾ ਉਹਨਾਂ ਦੀ ਤਨਖਾਹ ਵਿੱਚ ਥੋੜ੍ਹਾ ਵਾਧਾ ਕਰਕੇ ਅਧਿਆਪਕਾਂ ਨੂੰ ਚੁੱਪ ਕਰਵਾ ਦਿੱਤਾ। ਸਰਕਾਰ ਨੇ ਅਧਿਆਪਕਾਂ ਨੂੰ ਪੱਕਿਆਂ ਕਰਨ ਦਾ ਵਿਸ਼ਵਾਸ ਦਿਵਾਇਆ ਸੀ ਕਿ ਬਹੁਤ ਹੀ ਜਲਦੀ ਇਸ ਸੰਬੰਧੀ ਪਾਲਿਸੀ ਲਿਆਂਦੀ ਜਾਵੇਗੀ, ਪਰ ਸਰਕਾਰ ਹਾਲੇ ਤੱਕ ਕੋਈ ਪਾਲਿਸੀ ਨਹੀਂ ਲੈ ਕੇ ਆਈ ਹੈ। ਅਧਿਆਪਕਾਂ ਨੇ ਕਿਹਾ ਕਿ ਸਾਲ ਦੋ ਹਜ਼ਾਰ ਤੇਈ ਵਿੱਚ ਸਾਨੂੰ ਸਰਕਾਰ ਵੱਲੋਂ ਨੌਕਰੀ ਤੇ ਪੱਕਿਆਂ ਕਰਨ ਦਾ ਝਾਂਸਾ ਦੇ ਕੇ ਕਿਹਾ ਗਿਆ ਸੀ ਕਿ ਇੱਕ ਸਾਲ ਬਾਅਦ ਪੱਕੇ ਮੁਲਾਜ਼ਮਾਂ ਵਾਲੇ ਸਾਰੇ ਰੂਲ ਉਹਨਾਂ ਤੇ ਲਾਗੂ ਕਰ ਦਿੱਤੇ ਜਾਣਗੇ, ਪਰ ਸਰਕਾਰ ਵੱਲੋਂ ਤਿੰਨ ਸਾਲ ਬੀਤ ਜਾਣ ਦੇ ਬਾਵਜੂਦ ਵੀ ਉਹਨਾਂ ਨੂੰ ਪੱਕਿਆਂ ਨਹੀਂ ਕੀਤਾ ਗਿਆ। ਸੋ ਇਸ ਲਈ ਉਹ ਅੱਜ ਸਰਕਾਰ ਦੀ ਪੋਲ ਖੋਲ੍ਹਣ ਲਈ ਇੱਥੇ ਆਏ ਨੇ। ਜੇ ਸਰਕਾਰ ਉਹਨਾਂ ਦੀਆਂ ਮੰਗਾਂ ਤੁਰੰਤ ਨਹੀਂ ਮੰਨਦੀ ਤਾਂ ਆਉਣ ਵਾਲੇ ਦਿਨਾਂ ਵਿੱਚ ਉਹ ਹਲਕੇ ਵਿੱਚ ਜਿੱਧਰ ਜਿੱਧਰ ਮੁੱਖ ਮੰਤਰੀ ਭਗਵੰਤ ਮਾਨ ਜਾਵੇਗਾ, ਉਸ ਦਾ ਉੱਥੇ ਪਹੁੰਚ ਕੇ ਵਿਰੋਧ ਕਰਨਗੇ।
ਨਾਮ ਹਰਪ੍ਰੀਤ ਕੌਰ ਆ। ਅਸੀਂ ਅਧਿਆਪਕ ਆ ਜਿਨ੍ਹਾਂ ਨੂੰ ਸਰਕਾਰ ਨੇ ਕਦੀ ਕਿਹਾ ਸੀ ਕਿ ਅਸੀਂ ਕੱਚਿਆਂ ਤੋਂ ਪੱਕੇ ਕਰਤੇ। ਦੇਖੋ, ਸਰਕਾਰ ਨੇ ਇੱਕ ਸਾਡੇ ਨਾਲ ਵਾਅਦਾ ਕੀਤਾ ਸੀ ਕਿ ਜੋ ਫਿਲਹਾਲ ਦੀ ਘੜੀ ਅਸੀਂ ਦਿੰਨੇ ਆ, ਤੁਸੀਂ ਲੈ ਲਓ। ਇਹਨਾਂ ਨੇ ਸਿਰਫ ਸਾਡੀਆਂ ਤਨਖਾਹਾਂ ਦੇ ਵਿੱਚ ਵਾਧਾ ਕੀਤਾ। ਜੋ ਕਰੋੜਾਂ ਦੇ ਬੋਰਡ ਲੱਗੇ ਹੋਏ ਆ, ਉਹ ਸਾਰੇ ਝੂਠੇ ਆ, ਕਿਉਂਕਿ ਕੱਚੇ ਮੁਲਾਜ਼ਮ ਅੱਜ ਵੀ ਕੱਚੇ ਹੀ ਆ, ਸਿਰਫ ਤਨਖਾਹਾਂ ਦਾ ਵਾਧਾ ਹੋਇਆ। ਸਾਨੂੰ ਇਹ ਗੱਲ ਕਹੀ ਗਈ ਸੀ ਜਦੋਂ ਮੋਹਾਲੀ ਧਰਨੇ ਤੇ, ਜਦੋਂ ਇਹ ਸਰਕਾਰ ਸੱਤਾ 'ਚ ਹੈ ਨਹੀਂ ਸੀਗੀ, ਉਦੋਂ ਸਾਡੇ ਕੋਲ ਅਰਵਿੰਦ ਕੇਜਰੀਵਾਲ ਤੇ ਭਗਵੰਤ ਮਾਨ ਜੀ ਆਏ ਸੀ। ਉਹਨਾਂ ਨੇ ਇੱਕ ਗੱਲ ਕਹੀ ਸੀ, ਮੈਂ ਕੱਚੀਆਂ ਇੱਟਾਂ ਵੇਖੀਆਂ ਸੀ, ਕੱਚੇ ਅਧਿਆਪਕ ਦੇਖੇ ਸੀ, ਕੱਚੇ ਅਧਿਆਪਕ ਨਹੀਂ ਸੀ ਦੇਖੇ, ਕੱਚੇ ਘਰ ਦੇਖੇ ਸੀ ਪਰ ਕੱਚੇ ਅਧਿਆਪਕ ਨਹੀਂ ਸੀ ਦੇਖੇ। ਜਦੋਂ ਸਰਕਾਰ ਸਾਡੀ ਆਏਗੀ, ਪੱਕਿਆਂ ਕਰਾਂਗੇ। ਪਰ ਸਾਡੇ ਨਾਲ ਇੱਕ ਧੋਖਾ ਹੋਇਆ। ਸਾਨੂੰ ਇਹ ਹੈ ਕਿ ਸਾਨੂੰ ਛੇ ਤੋਂ ਅਠਾਰਾਂ ਹਜ਼ਾਰ ਤੇ ਕਰਤੀ, ਪਰ ਸਾਨੂੰ ਕੱਚਿਆਂ ਤੋਂ ਪੱਕੇ ਨਹੀਂ ਕੀਤਾ। ਅੱਜ ਤਰਨਤਾਰਨ ਦੀ ਜਿਮਨੀ ਚੋਣ 'ਚ ਅਸੀਂ ਇਹ ਦਿਖਾਉਣ ਆਏ ਆ ਕਿ ਜਿਹੜੇ ਤੁਸੀਂ ਕਹਿੰਦੇ ਸੀ ਕਿ ਅਸੀਂ ਕੱਚੀਆਂ ਇੱਟਾਂ ਦੇਖੀਆਂ ਸੀ, ਦੇਖੋ, ਤੁਸੀਂ ਕਹਿੰਦੇ ਸੀ ਕੱਚੇ ਅਧਿਆਪਕ ਨਹੀਂ ਸੀ ਦੇਖੇ, ਅੱਜ ਤਰਨਤਾਰਨ 'ਚ ਦੁਬਾਰਾ ਉਹੀ ਬਾਰਾਂ ਹਜ਼ਾਰ ਸੱਤ ਸੌ ਦਸ ਕਹਿੰਦੇ ਸੀ ਗਿਣਤੀ, ਉਸ ਤੋਂ ਕਿਤੇ ਜ਼ਿਆਦਾ ਗਿਣਤੀ 'ਚ ਉਹ ਅਧਿਆਪਕ ਅੱਜ ਵੀ ਕੱਚੇ ਆ। ਤੁਸੀਂ ਇੱਕ ਕਿਹਾ ਸੀ ਅਸੀਂ ਪਾਲਿਸੀ ਲਿਆਵਾਂਗੇ, ਪਰ ਪਾਲਿਸੀ ਦੇ ਰੂਲ ਕੋਈ ਲਾਗੂ ਨਹੀਂ ਕੀਤੇ। ਸਾਡੀ ਮੰਗ ਆ, ਪੇ ਸਕੇਲ ਲਾਗੂ ਕਰੋ, ਸਾਨੂੰ ਰੈਗੂਲਰ ਵਾਲੀਆਂ ਸਾਰੀਆਂ ਸਹੂਲਤਾਂ ਦਿਓ। ਜੇ ਅੱਜ ਸਰਕਾਰ ਸਾਡੇ ਨਾਲ ਬੈਠ ਕੇ ਟੇਬਲ ਟਾਕ ਨਹੀਂ ਕਰਦੀ ਤੇ ਅਸੀਂ ਇਸ ਤੋਂ ਵੀ ਤਿੱਖਾ ਸੰਘਰਸ਼ ਕਰਾਂਗੇ।
ਸਾਡੀਆਂ ਮੰਗਾਂ ਤਾਂ ਇਹ ਹੈ ਕਿ ਪੰਜਾਬ ਸਰਕਾਰ ਨੇ ਸਾਨੂੰ ਰੈਗੂਲਰ ਦਾ ਇੱਕ ਝਾਂਸਾ ਦੇ ਕੇ ਸਾਡੇ ਨਾਲ ਬੜਾ ਵੱਡਾ ਧੋਖਾ ਕੀਤਾ ਹੈ। ਅਠਾਈ ਜੁਲਾਈ ਦੋ ਹਜ਼ਾਰ ਤੇਈ ਨੂੰ ਸਾਨੂੰ ਆਰਡਰ ਪੱਕੇ ਕਰਨ ਦੇ ਦਿੱਤੇ ਸੀ, ਲੇਕਿਨ ਸਰਕਾਰ ਨੇ ਸਾਨੂੰ ਦਿੱਤਾ ਕੁਛ ਨਹੀਂ। ਕੱਲਾ ਤਨਖਾਹ ਵਾਧਾ ਦੇ ਕੇ ਚੁੱਪ ਕਰਾਉਣਾ ਚਾਹੁੰਦੀ ਹੈ। ਉਹ ਪੋਲਾਂ ਅਸੀਂ ਇਸ ਹਲਕੇ ਦੇ ਵਿੱਚ ਜ਼ਿਮਨੀ ਚੋਣ ਦੇ ਵਿੱਚ ਲੋਕਾਂ ਅੱਗੇ ਰੱਖਣ ਆਏ ਹਾਂ। ਪੰਜਾਬ ਸਰਕਾਰ ਤੋਂ ਅਸੀਂ ਇਹ ਮੰਗ ਕਰਦੇ ਹਾਂ ਕਿ ਜੋ ਸਾਡੇ ਨਾਲ ਵਾਅਦਾ ਕੀਤਾ ਸੀ, ਸਾਡੇ ਧਰਨੇ ਦੇ ਵਿੱਚ ਆ ਕੇ ਸਾਡੇ ਨਾਲ ਵਾਅਦਾ ਕੀਤਾ ਸੀ, ਉਹ ਪੂਰਾ ਕਰੇ। ਲੇਕਿਨ ਇਸ ਤੋਂ ਬਾਅਦ ਅਗਲਾ ਸਾਡਾ ਇਹ ਹੈ ਵੀ ਮਾਰਚ ਕਰਕੇ ਅਸੀਂ ਜਾਵਾਂਗੇ ਤੇ ਕੋਠੀ ਤੱਕ ਜਾਵਾਂਗੇ। ਸਰਕਾਰ ਤੋਂ ਮੰਗ ਕਰਦੇ ਹਾਂ ਕਿ ਸਰਕਾਰ ਸਾਡੇ ਨਾਲ ਬੈਠ ਕੇ ਸਾਡੇ ਮੰਗਾਂ ਮਸਲਿਆਂ ਦਾ ਹੱਲ ਕਰੇ। ਜੇਕਰ ਮੰਗਾਂ ਮਸਲਿਆਂ ਦਾ ਹੱਲ ਨਹੀਂ ਕਰਦੀ, ਸਾਨੂੰ ਰੈਗੂਲਰ ਵਾਲੀਆਂ ਸਹੂਲਤਾਂ ਨਹੀਂ ਦਿੰਦੀ, ਸਾਡੇ ਨਾਲ ਬੈਠਾ ਇੱਕ ਅਧਿਆਪਕ ਲੱਖ ਰੁਪਇਆ ਤਨਖਾਹ ਲੈ ਕੇ ਪੂਰੀਆਂ ਸਹੂਲਤਾਂ ਲੈ ਰਿਹਾ, ਸਾਨੂੰ ਦੇ ਕੇ ਅਠਾਰਾਂ ਹਜ਼ਾਰ ਮੂੰਹ ਬੰਦ ਕਰਾਉਣਾ ਚਾਹੁੰਦੇ ਆ, ਚੁੱਪ ਕਰਾਉਣਾ ਚਾਹੁੰਦੇ ਆ। ਅਸੀਂ ਨਹੀਂ ਚੁੱਪ ਹੋਵਾਂਗੇ। ਅਧਿਆਪਕ ਅੱਜ ਦੱਸ ਦੇਣਗੇ, ਅੱਜ ਸਾਡਾ ਪਹਿਲਾ ਪ੍ਰੋਟੈਸਟ ਹੈ ਤੇ ਆ ਰਹੀ ਹੈ, ਹੋਰ ਵੱਡੀ ਗਿਣਤੀ ਆ ਰਹੀ ਹੈ। ਤੇ ਉਧਰਲੇ ਪਾਸੇ ਇਹ ਹੈ ਕਿ ਪੰਜਾਬ ਸਰਕਾਰ ਦਾ ਰੋਡ ਸ਼ੋਅ ਹੈ, ਉਹਦੇ ਵਿੱਚ ਵੀ ਸਾਡੀ ਗਿਣਤੀ ਪਹੁੰਚੂਗੀ। ਸਰਕਾਰ ਨੂੰ ਅਸੀਂ ਸਰਕਾਰ ਦੀਆਂ ਜੜ੍ਹਾਂ ਹਿਲਾਵਾਂਗੇ, ਜਿਵੇਂ ਪਿਛਲੀਆਂ ਸਰਕਾਰਾਂ ਦੀਆਂ ਅਸੀਂ ਜੜ੍ਹਾਂ ਹਿਲਾ ਕੇ ਰੱਖਾਂਗੇ, ਤੇ ਇਸ ਸਰਕਾਰ ਨੂੰ ਵੀ ਅਸੀਂ ਉਹ ਦੱਸਾਂਗੇ ਕਿ ਫਿਰ ਕੱਚੇ ਅਧਿਆਪਕਾਂ ਨੂੰ ਪੱਕੇ ਕਰਨ ਦਾ ਰਾਹ ਜਿਹੜਾ ਸਰਕਾਰ ਨੇ ਸੀ ਸੀਮੈਂਟ ਲਾ ਕੇ ਪੱਕੇ ਕਰਨ ਦੀ ਗੱਲ ਕੀਤੀ ਸੀ, ਉਹ ਸੀਮੈਂਟ ਸਾਡਾ ਬਾਕੀ ਆ।